ਮੀਂਹ ਸੰਗਰੂਰ ਦੇ ਵਿੱਚ ਪੈ ਰਿਹਾ ਅਤੇ ਸੰਗਰੂਰ ਇਸ ਤਰ੍ਹਾਂ ਪ੍ਰਤੀਕ ਹੋ ਰਿਹਾ ਕਿ ਸ਼ਾਇਦ ਸੰਗਰੂਰ ਇੱਕ ਟਾਪੂ ਆ, ਸਮੁੰਦਰ ਦੇ ਕਿਨਾਰੇ ਸੰਗਰੂਰ ਸ਼ਹਿਰ ਵਸਿਆ ਹੋਇਆ।
ਇਹ ਦੋ ਤਿੰਨ ਸਾਲ ਤੋਂ ਇਹੀ ਹਾਲ ਹੈ ਜੀ। ਕੋਈ ਐਮਐਲਏ ਬਣ ਜੇ, ਕੋਈ ਐਮਪੀ ਪੈ ਜੇ, ਕੋਈ ਕੋਈ ਗੌਰ ਨਹੀਂ ਕਰਦਾ ਇਸ ਇਸ ਚੀਜ਼ ਤੇ।
ਬੋਟ ਦੀ ਕਮੀ ਹੈ ਵੀਰੇ, ਉਰੇ ਆਪਾਂ ਕਿਸ਼ਤੀਆਂ ਚਲਾ ਸਕਦੇ ਹਾਂ।
ਜਦੋਂ ਜਾਨ ਚਲੀ ਜਾਂਦੀ ਹੈ ਫਿਰ ਐਦਾਂ ਹੋ ਗਿਆ, ਉਦਾਂ ਹੋ ਗਿਆ, ਆਹ ਦੇ ਦਿੰਦੇ, ਉਹ ਦੇ ਦਿੰਦੇ, ਕੀ ਦੇ ਦੇਣਗੇ? ਜਾਨ ਵਾਪਸ ਦੇ ਦੇਣਗੇ?
ਇੰਦਰ ਦੇਵਤਾ ਬੇਸ਼ੱਕ ਲੋਕਾਂ ਤੇ ਖੁਸ਼ ਹੋ ਕੇ ਅੱਜ ਸਵੇਰ ਤੋਂ ਹੀ ਜੇਕਰ ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਭਾਰੀ ਮੀਂਹ ਪੈ ਰਿਹਾ। ਜਿਸ ਤਰ੍ਹਾਂ ਕੱਲ ਵੀ ਲਿਵਿੰਗ ਇੰਡੀਆ ਦੇ ਵੱਲੋਂ ਇੱਕ ਖਬਰ ਨਸ਼ਰ ਕੀਤੀ ਗਈ ਸੀ, ਜਿਸ ਦੇ ਵਿੱਚ ਸੰਗਰੂਰ ਪ੍ਰਸ਼ਾਸਨ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਸੰਗਰੂਰ ਪ੍ਰਸ਼ਾਸਨ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਅਸੀਂ ਦਿਖਾਇਆ ਗਿਆ ਸੀ ਕਿ ਜੋ ਬਰਸਾਤੀ ਨਾਲੇ ਨੇ ਉਹਨਾਂ ਦੀ ਹਲੇ ਤੱਕ ਸੰਗਰੂਰ ਪ੍ਰਸ਼ਾਸਨ ਅਤੇ ਸੰਗਰੂਰ ਦੀ ਵਿਧਾਇਕਾ ਦੇ ਵੱਲੋਂ ਹਾਲੇ ਤੱਕ ਕੋਈ ਵੀ ਸਫਾਈ ਦਾ ਇੰਤਜ਼ਾਮ ਨਹੀਂ ਕੀਤਾ ਗਿਆ ਸੀ। ਆਖਿਆ ਗਿਆ ਸੀ ਕਿ ਜੇਕਰ ਮੌਸਮ ਵਿਭਾਗ ਦੀ ਮੰਨੀਏ ਤਾਂ ਮੌਸਮ ਵਿਭਾਗ ਨੇ ਸੁਚੇਤ ਕੀਤਾ ਸੀ ਕਿ ਦੋ ਚਾਰ ਦਿਨਾਂ ਦੇ ਵਿੱਚ ਮੀਂਹ ਪੈਣੇ ਸ਼ੁਰੂ ਹੋ ਜਾਣੇ ਨੇ। ਅੱਜ ਸੋ ਮੀਂਹ ਸੰਗਰੂਰ ਦੇ ਵਿੱਚ ਪੈ ਰਿਹਾ ਅਤੇ ਜੋ ਹਾਲਾਤ ਨੇ ਪੂਰੇ ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਅਜਿਹੇ ਹੀ ਹਾਲਾਤ ਨਜ਼ਰ ਆਉਂਦੇ ਨੇ ਅਤੇ ਸੰਗਰੂਰ ਇਸ ਤਰ੍ਹਾਂ ਪ੍ਰਤੀਕ ਹੋ ਰਿਹਾ ਕਿ ਸ਼ਾਇਦ ਸੰਗਰੂਰ ਇੱਕ ਟਾਪੂ ਆ, ਸਮੁੰਦਰ ਦੇ ਕਿਨਾਰੇ ਸੰਗਰੂਰ ਸ਼ਹਿਰ ਵਸਿਆ ਹੋਇਆ ਇਸ ਤਰ੍ਹਾਂ ਲੱਗ ਰਿਹਾ। ਇਸ ਪਾਣੀ ਨੂੰ ਦੇਖਦੇ ਹੋਏ ਅਤੇ ਲੋਕ ਇਸ ਦੇ ਵਿੱਚ ਮੁਸ਼ਕਿਲ ਹੋ ਰਹੀ ਹੈ ਲੋਕਾਂ ਨੂੰ ਆਉਣ ਜਾਣ ਦੇ ਵਿੱਚ। ਬੇਸ਼ੱਕ ਪ੍ਰਸ਼ਾਸਨ ਲੱਖ ਦਾਅਵੇ ਕਰਦਾ ਸੀ ਕਿ ਸਾਰਾ ਕੁਝ ਪੁਖਤਾ ਇੰਤਜ਼ਾਮ ਕੀਤੇ ਜਾ ਚੁੱਕੇ ਨੇ, ਪਰ ਤਸਵੀਰ ਤਸਵੀਰ ਕੁਝ ਹੋਰ ਹੀ ਕਹਿੰਦੀ ਆ। ਸੰਗਰੂਰ ਦੀ ਤਸਵੀਰ ਆ ਜੋ ਕੁਝ ਹੋਰ ਕਹਿ ਰਹੀ ਆ। ਜੋ ਲੋਕ ਨੇ ਬੜੀ ਮੁਸ਼ਕਲ ਤੋਂ ਬਾਅਦ ਇਸ ਜਗ੍ਹਾ ਦੇ ਉੱਤੇ ਆ ਰਹੇ ਨੇ। ਤੁਸੀਂ ਵੇਖ ਸਕਦੇ ਹੋ ਲੋਕਾਂ ਦੇ ਜੋ ਵਾਹਨ ਨੇ, ਸਕੂਟਰ ਮੋਟਰਸਾਈਕਲ ਨੇ, ਉਹ ਬੰਦ ਹੋ ਚੁੱਕੇ ਨੇ ਇਸ ਪਾਣੀ ਦੇ ਵਿੱਚ ਤੇ ਉਹਨਾਂ ਨੂੰ ਰੋੜੀ ਆ ਰਹੇ ਨੇ। ਕੋਈ ਵੀ ਨਿਕਾਸੀ ਨਜ਼ਰ ਨਹੀਂ ਆਉਂਦੀ। ਜੇਕਰ ਬਰਸਾਤੀ ਨਾਲਿਆਂ ਦੀ ਗੱਲ ਕੀਤੀ ਜਾਵੇ ਤਾਂ ਇਸ ਤੋਂ ਅੱਗੇ ਜੋ ਗੰਦਾ ਨਾਲਾ, ਗੰਦੇ ਨਾਲੇ ਤੇ ਬਰਸਾਤੀ ਪਾਣੀ ਦਾ ਕੁਝ ਵੀ ਪਤਾ ਨਹੀਂ ਲੱਗ ਰਿਹਾ। ਕੋਈ ਵੀ ਕਦੇ ਵੀ ਵੱਡਾ ਹਾਦਸਾ ਵਾਪਰ ਸਕਦਾ, ਕਿਉਂ ਕਰਕੇ ਨਾਲਾ ਤੇ ਜੋ ਬਰਸਾਤ ਦਾ ਪਾਣੀ ਆ ਉਸ ਦਾ ਬਿਲਕੁਲ ਵੀ ਪਤਾ ਨਹੀਂ ਲੱਗਦਾ, ਅਣਜਾਣ ਵਿਅਕਤੀ ਉਸ ਦੇ ਵਿੱਚ ਗਿਰ ਸਕਦਾ ਆਪਣੇ ਆਪ ਨੂੰ। ਤੁਸੀਂ ਵੇਖ ਸਕਦੇ ਹੋ ਇੱਕ ਦੂਜੇ ਦੇ ਜੋ ਵਹੀਕਲ ਨੇ ਉਸ ਨੂੰ ਧੱਕਾ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਇੱਕ ਤੇ ਲੱਗਦਾ ਕਿ ਬਜ਼ੁਰਗ ਨੂੰ ਬਿਠਾਇਆ ਹੋਇਆ ਅੱਗੇ ਲੈ ਕੇ ਆ ਰਹੇ ਨੇ ਤੇ ਪਾਣੀ ਜੋ ਡੂੰਘਾਈ ਆ ਕਾਫੀ ਅੱਗੇ ਜਾ ਕੇ ਡੂੰਘਾਈ ਹੋ ਜਾਂਦੀ ਆ ਇਸ ਪਾਣੀ ਦੀ, ਪਰ ਜਦੋਂ ਵੀ ਬਰਸਾਤ ਹੁੰਦੀ ਆ ਤਾਂ ਸੰਗਰੂਰ ਦਾ ਅਜਿਹਾ ਹੀ ਹਾਲ ਦੇਖਣ ਨੂੰ ਮਿਲਦਾ। ਜੋ ਸੰਗਰੂਰ ਵਾਸੀ ਨੇ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰ ਲੈਂਦੇ ਆ, ਉਹਨਾਂ ਤੋਂ ਪੁੱਛਦੇ ਆ ਉਹਨਾਂ ਤੋਂ ਪੁੱਛਦੇ ਆ। ਤੁਸੀਂ ਵੇਖ ਵੀ ਸਕਦੇ ਹੋ ਕਿਸ ਤਰ੍ਹਾਂ ਜ਼ੋਰ ਲਾ ਕੇ ਲਾਲਾ ਜੀ ਨੂੰ ਲੈ ਕੇ ਆ ਰਹੇ ਨੇ। ਕੀ ਹਾਲ?
ਛਿਹੱਤਰ ਸਾਲ ਦੇ ਬਜ਼ੁਰਗ ਨੇ ਨਰੈਣ ਜੀ ਜੀ ਛਿਹੱਤਰ ਸਾਲ ਦੇ ਬਜ਼ੁਰਗ ਨੇ ਜੀ, ਫਿਰ ਵੀ ਡਿਊਟੀ ਤੇ ਜਾ ਰਹੇ ਨੇ। ਦੇਖੋ, ਇਹਨਾਂ ਨੂੰ ਰੋੜ ਕੇ ਲੈ ਕੇ ਜਾ ਰਿਹਾ ਸੁਰਿੰਦਰ ਦੀ ਹੱਟੀ ਤੇ।
ਨਹੀਂ, ਬੜਾ ਬੁਰਾ ਹਾਲ ਆ ਪਿੱਛੇ ਤਾਂ ਕਹਿੰਦੇ।
ਬਹੁਤ ਜ਼ਿਆਦਾ ਬੁਰਾ ਹਾਲ ਹੈ, ਬੱਸ ਸਟੈਂਡ ਤੋਂ ਪਿੱਛੋਂ ਦੀ ਰੋੜ ਕੇ ਲਿਆ ਰਿਹਾ।
ਬਿਲਕੁਲ ਲਾਲਾ ਜੀ, ਜੇਕਰ ਗੱਲ ਕੀਤੀ ਜਾਵੇ ਹਰ ਵਾਰ ਸਰਕਾਰ ਪ੍ਰਸ਼ਾਸਨ ਦਾਅਵੇ ਕਰਦਾ ਵੀ ਅਜਿਹਾ ਮਾਹੌਲ ਨਹੀਂ ਕ੍ਰੀਏਟ ਹੋਊਗਾ।
ਇਹ ਦੋ ਤਿੰਨ ਸਾਲ ਤੋਂ ਇਹੀ ਹਾਲ ਹੈ ਜੀ, ਕੋਈ ਐਮਐਲਏ ਬਣ ਜੇ, ਕੋਈ ਐਮਪੀ ਬਣ ਜੇ, ਕੋਈ ਕੋਈ ਗੌਰ ਨਹੀਂ ਕਰਦਾ ਇਸ ਇਸ ਚੀਜ਼ ਤੇ। Punjab ਵਾਲੀ ਤਾਂ ਅਸੀਂ ਜ- ਤੇ ਮਿਊਨਿਸਪੈਲਿਟੀ ਆਫਿਸ ਜਾਇਆ, ਡੀਸੀ ਆਫਿਸ ਜਾਇਆ ਵੀ ਇਹਨੂੰ ਠੀਕ ਕਰਾਓ, ਕੋਈ ਨਹੀਂ ਠੀਕ ਕਰਦਾ ਹੈ।
ਕੋਈ ਨਹੀਂ ਠੀਕ ਕਰਾ ਰਿਹਾ। ਕਹਿੰਦੇ ਕਿ ਹਰ ਵਾਰ ਸਰਕਾਰ ਬਦਲ ਜਾਂਦੀ ਹੈ, ਸਰਕਾਰ ਬਦਲ ਜਾਂਦੀ ਹੈ। ਬਿਲਕੁਲ ਬਿਲਕੁਲ ਇਹਨਾਂ ਦਾ ਕਹਿਣਾ ਕਿ ਜੇਕਰ ਗੱਲ ਕੀਤੀ ਜਾਵੇ ਤਾਂ ਸੰਗਰੂਰ ਵਾਸੀਆਂ ਦੇ ਨਾਲ ਗੱਲ ਕਰ ਰਹੇ ਹਾਂ, ਕਿਉਂਕਿ ਲਗਾਤਾਰ ਤੁਸੀਂ ਵੇਖ ਸਕਦੇ ਹੋ ਜੋ ਮਾਹੌਲ ਆ ਸੰਗਰੂਰ ਦੇ ਵਿੱਚ ਝੀਲ ਦਾ ਰੂਪ ਧਾਰਨ ਕਰ ਲਿੱਤਾ ਗਿਆ ਅਤੇ ਚਾਰੇ ਪਾਸੇ ਸੰਗਰੂਰ ਦੇ ਚਾਹੇ ਉਹ ਗਲੀਆਂ ਹੋਣ, ਮੁਹੱਲੇ ਹੋਣ ਜਾਂ ਫਿਰ ਸੜਕਾਂ ਹੋਣ, ਅਜਿਹਾ ਹੀ ਨਜ਼ਾਰਾ ਸੰਗਰੂਰ ਦੇ ਵਿੱਚ ਦਿਖਾਈ ਦੇ ਰਿਹਾ ਅਤੇ ਜੋ ਲੋਕ ਨੇ ਲੰਘਣ ਵਾਲੇ ਉਹ ਪਰੇਸ਼ਾਨ ਹੋ ਰਹੇ ਨੇ, ਲੋਕ ਪਰੇਸ਼ਾਨ ਹੋ ਰਹੇ ਨੇ ਤੇ ਜੋ ਦੁਕਾਨਦਾਰ ਨੇ ਉਹ ਵੀ ਪਰੇਸ਼ਾਨ ਹੁੰਦੇ ਹੋਏ ਨਜ਼ਰ ਆਉਂਦੇ ਨੇ। ਤੁਸੀਂ ਵੇਖ ਵੀ ਸਕਦੇ ਹੋ ਜੋ ਦੁਕਾਨ ਆ, ਦੁਕਾਨ ਦੇ ਬਾਹਰ ਪਾਣੀ ਜਾ ਰਿਹਾ ਤੇ ਉਹਨਾਂ ਵੀਰ ਨਾਲ ਵੀ ਗੱਲ ਕਰ ਲੈਂਦੇ ਆ, ਉਸ ਤੋਂ ਪੁੱਛਦੇ ਆ ਉਹ ਕਿਸ ਤਰ੍ਹਾਂ ਵੇਖਦੇ ਨੇ, ਕਿਉਂ ਕਰਕੇ ਜੋ ਮਾਹੌਲ ਆ ਇਸ ਤਰ੍ਹਾਂ ਦਾ ਹੀ ਪ੍ਰਤੀਕ ਹੋ ਰਿਹਾ। ਕੀ ਨਾਮ ਹੈ ਵੀਰੇ?
ਮੇਰਾ ਨਾਮ ਤੁਸ਼ਾਰ ਹੈ ਵੀਰੇ।
ਵਿਸ਼ਾਲ ਹੁਸ਼ਿਆਰ, ਜੇਕਰ ਗੱਲ ਕੀਤੀ ਜਾਵੇ ਤਾਂ ਇਸ ਤਰ੍ਹਾਂ ਪ੍ਰਤੀਕ ਤੁਹਾਨੂੰ ਲੱਗਦਾ ਨਹੀਂ ਕਿਤੇ ਭੁਲੇਖਾ ਤਾਂ ਨਹੀਂ ਪੈਂਦਾ ਵੀ ਕਿਤੇ ਟਾਪੂ ਤੇ ਆ ਗਏ ਹੋ ਤੁਸੀਂ?
ਨਹੀਂ, ਬਸ ਇੱਕ ਬੋਟ ਦੀ ਕਮੀ ਹੈ ਵੀਰੇ, ਉਰੇ ਆਪਾਂ ਕਿਸ਼ਤੀਆਂ ਚਲਾ ਸਕਦੇ ਹਾਂ। ਕਾਫੀ ਦੇਰ ਤੋਂ ਇਹੀ ਹਾਲ ਹੈ ਉਰੇ। ਦੂ- ਜਦੋਂ ਬਾਰਿਸ਼ ਹੋ ਜਾਂਦੀ, ਦੁਕਾਨਦਾਰੀ ਠੱਪ ਹੋ ਜਾਂਦੀ ਹੈ ਵੀਰੇ, ਗਾਹਕ ਨਹੀਂ ਆਉਂਦਾ। ਦੂਸਰਾ ਜੇ ਉਰੇ ਸਕੂਟਰ ਮੋਟਰਸਾਈਕਲ ਨਿਕਲੇ ਤਾਂ ਮੁਸ਼ਕਿਲ ਹੁੰਦੀ ਹੈ ਕਾਫੀ ਜ਼ਿਆਦਾ।
ਅਣਗਹਿਲੀ ਕਿਹਦੀ ਮੰਨਦੇ ਹੋ?
ਅਣਗਹਿਲੀ ਲੋਕਾਂ ਦੀ ਵੀ ਹੈ ਜੀ, ਸਰਕਾਰ ਦੀ ਵੀ ਹੈ। ਹੁਣ ਜਿਵੇਂ ਸਰਕਾਰ ਵੀ ਕਈ ਉਪਰਾਲੇ ਕਰ ਰਹੀ ਹੈ, ਲੋਕ ਕਿਹੜਾ ਮੰਨਦੇ ਨੇਗੇ। ਅਸੀਂ ਸਾਡੀ ਵੀ ਗਲਤੀ ਹੈ, ਸਰਕਾਰ ਦੀ ਵੀ ਗਲਤੀ ਹੈ।
ਤੁਹਾਨੂੰ ਨਹੀਂ ਲੱਗਦਾ ਕਿ ਮੌਸਮ ਵਿਭਾਗ ਨੇ ਚੇਤਾਵਨੀ ਦਿੱਤੀ ਸੀ ਬਾਰਿਸ਼ ਭਾਰੀ ਹੋਊਗੀ, ਵੀ ਪ੍ਰਸ਼ਾਸਨ ਨੂੰ ਕੋਈ ਇੰਤਜ਼ਾਮ ਸਾਫ਼ ਸਫਾਈ ਕਰਾ ਦੇਣੀ ਚਾਹੀਦੀ ਸੀ?
ਨਹੀਂ, ਦੇਖੋ, ਉਹ ਤਾਂ ਸਰਕਾਰ ਦੇ ਕੰਮ ਨੇ ਜੀ, ਕਰਵਾ ਦਿੰਦੇ ਤਾਂ ਬੈਟਰ ਸੀਗਾ। ਇਸ 'ਚ ਤਾਂ ਉਹਨਾਂ ਦੀ ਗਲਤੀ ਮੰਨਾਂਗੇ ਹੀ ਮੰਨਾਂਗੇ ਆਪਾਂ ਵੀ ਹਾਂ, ਵੀ ਜੇ ਸਫਾਈ ਕਰਵਾ ਦਿੰਦੇ ਤਾਂ ਬੈਟਰ ਸੀਗਾ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਜੇਕਰ ਸਫਾਈ ਕਰਵਾ ਦਿੰਦੇ, ਪ੍ਰਸ਼ਾਸਨ ਕਰਵਾ ਦਿੰਦਾ ਤਾਂ ਚੰਗਾ ਸੀ, ਪਰ ਇਹ ਹਾਲਾਤ ਨਹੀਂ ਹੋਣੇ ਸੀ ਸੰਗਰੂਰ ਦੇ। ਜੋ ਸੰਗਰੂਰ ਦੇ ਇਸ ਸਮੇਂ ਹਾਲਾਤ ਨੇ ਤਾਂ ਤੁਸੀਂ ਵੇਖ ਵੀ ਸਕਦੇ ਹੋ ਕਿ ਪਾਣੀ ਹੀ ਪਾਣੀ, ਪਾਣੀ ਹੀ ਪਾਣੀ ਹੋਇਆ ਪਿਆ। ਲੋਕ ਕਹਿੰਦੇ ਨੇ ਸਿਰਫ ਜੇਕਰ ਜ਼ਰੂਰਤ ਆ ਜੇਕਰ ਜ਼ਰੂਰਤ ਆ ਸਿਰਫ ਇੱਥੇ ਕਿਸ਼ਤੀਆਂ ਦੀ ਜ਼ਰੂਰਤ ਆ, ਤਾਂ ਇੱਥੇ ਕਿਸ਼ਤੀਆਂ ਬੜੀ ਹੀ ਆਰਾਮ ਦੇ ਨਾਲ ਚੱਲ ਸਕਦੇ ਨੇ। ਕੀ ਨਾਮ ਹੈ ਸਰ?
ਵਿਨੋਦ।
ਵਿਨੋਦ ਜੀ, ਕਿਸ ਤਰ੍ਹਾਂ ਵੇਖਦੇ ਹੋ ਹਾਲਾਤ ਨੇ ਜੋ ਸੰਗਰੂਰ ਦੇ?
ਹਾਲਾਤ ਤਾਂ ਬੱਦਰ ਹੀ ਨੇ ਜੀ। ਹਾਂਜੀ, ਬਾਕੀ ਆਹ ਦੇਖ ਲਓ ਤੁਸੀਂ, ਹੁਣ ਕਿਸ਼ਤੀਆਂ ਦੀ ਲੋੜ ਪਊਗੀ ਹੁਣ। ਹਾਂਜੀ, ਓਕੇ ਸਰ।
ਬਿਲਕੁਲ ਕਿਸ਼ਤੀਆਂ ਦੀ ਲੋੜ ਪਊਗੀ। ਇਹ ਕਹਿੰਦੇ ਨੇ ਕਿ ਹੁਣ ਸੰਗਰੂਰ ਦੇ ਵਿੱਚ ਜੋ ਤੁਹਾਨੂੰ ਸੰਗਰੂਰ ਦੀਆਂ ਤਸਵੀਰਾਂ ਅਸੀਂ ਵਿਖਾ ਰਹੇ ਹਾਂ, ਲਿਵਿੰਗ ਇੰਡੀਆ ਤੇ ਤਸਵੀਰਾਂ ਵਿਖਾ ਰਹੇ ਹਾਂ, ਤੁਹਾਨੂੰ ਸੰਗਰੂਰ ਦਾ ਜੋ ਹਾਲ ਆ ਉਹ ਵਿਖਾ ਰਹੇ ਹਾਂ ਕਿ ਚਾਰੇ ਪਾਸੇ ਸੰਗਰੂਰ ਦੇ ਪਾਣੀ ਹੀ ਪਾਣੀ, ਚਾਹੇ ਉਹ ਗਲੀ ਹੋਵੇ, ਮਹੱਲਾ ਹੋਵੇ, ਸੜਕਾਂ ਹੋਣ। ਇਸ ਤਰ੍ਹਾਂ ਹੀ ਪ੍ਰਤੀਕ ਹੋ ਰਿਹਾ ਕਿ ਜਿਸ ਤਰ੍ਹਾਂ ਸੰਗਰੂਰ ਕੋਈ ਟਾਪੂ ਦੇ ਉੱਤੇ ਬਣਿਆ ਹੋਵੇ। ਅਤੇ ਸੰਗਰੂਰ ਦੇ ਜੋ ਹਾਲਾਤ ਨੇ, ਮੌਸਮ ਵਿਭਾਗ ਦੇ ਵੱਲੋਂ ਵੀ ਸੁਚੇਤ ਕੀਤਾ ਗਿਆ ਸੀ ਕਿ ਤੁਸੀਂ ਇੰਤਜ਼ਾਮ ਕਰੋ, ਜੋ ਸਫਾਈ ਹੋਣੀ ਚਾਹੀਦੀ ਹੈ ਨਾਲੇ ਨਾਲੀਆਂ ਦੀ, ਉਹ ਨਹੀਂ ਹੋਈ। ਕੀ ਨਾਮ ਵੀਰੇ?
ਹਰਤੇਜ ਸਿੰਘ ਵੀਰੇ। ਵੀਰੇ, ਜੇ ਕੋਈ ਉਰੇ ਹਾਦਸਾ ਹੋ ਗਿਆ, ਉਹਦਾ ਕੌਣ ਜ਼ਿੰਮੇਵਾਰ ਹੈਗਾ? ਹੁਣ ਚਲੋ ਪਰੇਸ਼ਾਨੀ ਹੋ ਗਈ, ਪਾਣੀ ਖੜ ਗਿਆ, ਹੁਣ ਕੋਈ ਸਰਕਾਰ ਦਾ ਧਿਆਨ ਤਾਂ ਹੈ ਨਹੀਂ ਕਿਸੇ ਗੱਲ ਤੇ। ਜਦੋਂ ਜਾਨ ਚਲੀ ਜਾਂਦੀ ਹੈ, ਫਿਰ ਐਦਾਂ ਹੋ ਗਿਆ, ਉਦਾਂ ਹੋ ਗਿਆ, ਆਹ ਦੇ ਦਿੰਦੇ, ਉਹ ਦੇ ਦਿੰਦੇ, ਕੀ ਦੇ ਦੇਣਗੇ? ਜਾਨ ਵਾਪਸ ਦੇ ਦੇਣਗੇ ਜੇ ਕੋਈ ਗਟਰ 'ਚ ਡਿੱਗ ਗਏ ਇੱਥੇ? ਬਸ।
ਅਸੀਂ ਦੇਖ ਰਹੇ ਹਾਂ ਕਿ ਗੰਦਾ ਪਾਣੀ, ਨਾਲੇ ਦਾ ਪਾਣੀ ਮਿਕਸ ਹੋ ਰਿਹਾ ਵਿੱਚ।
ਉਹ ਤਾਂ ਬਿਮਾਰ ਹੋਣਗੇ ਸਾਰੇ ਹੀ। ਹੁਣ ਇਹ ਤੋਂ ਬਾਅਦ ਮੱਛਰ ਹੋ ਜੂ, ਬੁਰਾ ਹਾਲ ਹੋ ਜਾਣਾ ਗਾ। ਗਰਮੀ ਤੋਂ ਮਸਾਂ ਰਾਹਤ ਮਿਲੀ ਆ, ਜਿਹੜੀ ਚੀਜ਼ ਦੀ ਖੁਸ਼ੀ ਮਨਾਉਣੀ ਤੇ ਉਹ ਤਕਲੀਫ ਹੋਈ ਪਈ ਹੈਗੀ। ਔਖਾ ਵੀਰੇ ਮਾੜਾ ਜਿਹਾ, ਚੈਨਲ ਵਾਲੇ ਜੇ ਕਰਨ ਕੁਛ, ਸਰਕਾਰਾਂ ਕੁਛ ਕਰਨ ਤਾਂ ਤਾਂ ਹੀ ਗੱਲ ਬਣਦੀ ਆ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਵ- ਕਿਉਂ ਕਰਕੇ ਪਾਣੀ ਦੇ ਵਿੱਚ ਜੋ ਗੰਦਾ ਨਾਲਾ, ਗੰਦੇ ਨਾਲੇ ਦਾ ਪਾਣੀ ਮਿਕਸ ਹੋ ਰਿਹਾ, ਬਿਮਾਰੀਆਂ ਨੂੰ ਵੀ ਸੱਦਾ ਦੇ ਰਿਹਾ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੰਘ ਸਿੱਧੂ, ਲਿਵਿੰਗ ਇੰਡੀਆ, ਸੰਗਰੂਰ।